ਆਪਣੇ ਐਲਡੀਕੋ ਤੋਂ ਜੀ।
ਐਲਡੀਕੋ ਸਾਡੇ ਕੋਲ ਤਾਂ ਨਹੀਂ, ਉਹਦੇ ਪ੍ਰਾਈਵੇਟ ਹੈਗਾ ਜੀ ਸਿਸਟਮ ਸਾਰਾ ਉਹਨਾਂ ਦਾ।
ਨਹੀਂ, ਉਹ ਤੁਹਾਡੀ ਗੱਲਬਾਤ ਤਾਂ ਹੋਈ ਹੋਣੀ ਸਰ ਤੁਹਾਡੇ ਨਾਲ।
ਹਾਂ, ਪ੍ਰਾਈਵੇਟ ਸਿਸਟਮ ਹੈ, ਦੱਸਿਆ ਸੀ ਉਹਨਾਂ ਨੂੰ ਸਾਰਾ।
ਨਹੀਂ, ਪਰ ਸਰ ਉਹ ਕਹਿੰਦੇ ਉਹ ਕਹਿੰਦੇ ਤੁਹਾਡੇ ਨਾਲ ਗੱਲਬਾਤ ਹੋਈ ਹੈ ਜੀ ਸਾਰੀ, ਕਹਿੰਦੇ ਤੁਸੀਂ ਬੰਦਾ ਕੋਈ ਭੇਜਿਆ ਸੀ ਪਰ ਉਹ ਕਰਕੇ ਨਹੀਂ ਗਿਆ ਠੀਕ।
ਨਹੀਂ, ਮੇਰੇ ਨਾਲ ਗਲਤ ਕਹਿ ਰਹੇ ਨੇ, ਮੇਰੇ ਨਾਲ ਕੋਈ ਗੱਲਬਾਤ ਨਹੀਂ ਹੋਈ ਇੱਦਾਂ ਦੀ ਬੰਦਾ ਭੇਜਣ ਬਾਰੇ, ਨਾ ਹੀ ਮੈਂ ਬੰਦਾ ਭੇਜਿਆ ਕੋਈ।
ਅੱਛਾ ਜੀ।
ਹਾਂ, ਉਹਨਾਂ ਨੇ ਕਿਉਂਕਿ ਉਹਨੇ ਪ੍ਰਾਈਵੇਟ ਕਾਲੋਨੀ ਆ, ਅੰਦਰ ਦਾ ਸਿਸਟਮ ਉਹਨਾਂ ਦਾ ਆਪਣਾ ਹੈ। ਉਹ ਜੇਕਰ ਉਹ 'ਚ ਕੋਈ ਖਰਾਬੀ ਆਉਂਦੀ ਜਾਂ ਕੁਛ ਆ, ਉਹਨਾਂ ਨੇ ਲੇਆਊਟ ਕਰਨਾ ਹੈ, ਉਹਨਾਂ ਨੇ ਕਰਨਾ ਵਾ।
ਨਹੀਂ, ਉਹ ਕਹਿੰਦੇ ਜੀ ਐਨ ਓ ਸੀ ਦੇਤੀ ਹੈ, ਕਹਿੰਦਾ ਆਹ ਇਲੈਕਟ੍ਰੀਸਿਟੀ ਬੋਰਡ ਨੇ, ਕਹਿੰਦੇ ਕਹਿੰਦੇ ਵੀ ਉਹ ਹੋਇਆ ਨਹੀਂ ਹੈਗਾ, ਹੱਲ ਨਹੀਂ ਹੋਏ, ਕਹਿੰਦੇ ਕਹਿੰਦੇ ਕੰਪਲੀਸ਼ਨ ਨਹੀਂ ਹੈਗੀ ਹਜੇ, ਕਹਿੰਦੇ ਵੀ ਕੋਈ ਇਹਨਾਂ ਕੋਲੇ ਸ- ਹੁਣ ਬਿਆਲੀ ਘੰਟੇ ਹੋ ਗਏ।
ਬ੍ਰਦਰ, ਇਹ ਮੈਂ ਫਿਰ ਮੈਂ ਰਿਕਾਰਡ ਚੈੱਕ ਕਰਕੇ ਸਾਰਾ ਦੇਖ ਸਕਦਾ, ਇੱਦਾਂ ਮੈਨੂੰ ਆਫ ਹੈਂਡ ਤਾਂ ਮੈਨੂੰ ਕੋਈ ਇੱਦਾਂ ਦਾ ਆਈਡੀਆ
ਇਹਨਾਂ ਨੇ ਦਿੱਤੀ ਤੁਹਾਨੂੰ ਕੋਈ ਕੰਪਲੀਟ ਸਰ?
ਨਹੀਂ। ਮੇਰੇ ਨਾਲ ਟੈਲੀਫੋਨ ਤੇ ਅੱਜ ਗੱਲ ਹੋਈ ਹੈ ਘੰਟਾ ਕੁ ਪਹਿਲਾਂ ਹੀ।
ਅੱਛਾ ਜੀ।
ਹਾਂ, ਮੇਰੇ ਕੋਲ ਐਸਾ ਸੱਚ ਕੋਈ ਨਹੀਂ। ਐਕਸ਼ਨ ਸਾਹਿਬ ਕੰਸਰਨਡ ਜਿਹੜੇ ਨੇ, ਉਹ ਤੁਹਾਨੂੰ ਨਾਲ ਦੱਸ ਸਕਦੇ ਨੇ ਜਾਂ ਜਦੋਂ ਦੀ ਵੀ ਕੋਈ ਗੱਲਬਾਤ ਇਹਨਾਂ ਦੀ ਹੋਈ ਹੈਗੀ ਆ।
ਚੱਲ ਦੇਖਿਓ ਸਰ ਫਿਰ ਵੀ ਜੇ ਇਹਨਾਂ ਦਾ ਕੋਈ ਹੱਲ ਹੁੰਦਾ ਜੀ, ਕਿਉਂਕਿ ਨਾ ਕਲੋਨੀ ਵਾਲੇ ਉੱਥੇ ਬੱਚੇ ਕੀ ਬੁੜੇ ਕੀ, ਅਹ, ਤਕਰੀਬਨ ਤਕਰੀਬਨ ਸਾਢੇ ਚਾਰ ਸੌ ਘਰ ਆ, ਬ- ਉਦਾਂ ਹੀ ਬੈਠੇ ਨੇ ਬਿਨਾਂ ਲਾਈਟ ਤੋਂ, ਬਿਨਾਂ ਪਾਣੀ ਤੋਂ ਜੀ।
ਮੇਰਾ ਨਵਲ ਥਾਪਰ ਜੀ, ਮੈਂ ਐਲਡੀਕੋ ਦਾ ਰੈਜ਼ੀਡੈਂਟ ਹੈ ਇੱਥੇ।
ਆ ਸਰ, ਅਸੀਂ ਦੇਖਿਆ ਵੱਡੇ ਪਟਾਕੇ ਜੇ ਪਏ ਨੇ ਟਰਾਂਸਫਾਰਮਰ ਤੇ, ਕੀ ਕ- ਕੀ ਗੱਲਬਾਤ ਹੈ?
ਚਾਲੀ ਘੰਟੇ ਹੋ ਗਏ ਜੀ, ਸਾਡੀ ਇਹ ਫਾਲਟ ਨਹੀਂ ਇਹਨਾਂ ਨੂੰ ਮਿਲ ਰਿਹਾ ਕੰਪਨੀ ਨੂੰ। ਇਹ ਸਾਰੀ ਗਲਾਡਾ ਦੀ ਨੈਗਲੀਜੈਂਸੀ ਹੈ, ਜਿਨ੍ਹਾਂ ਨੇ ਕੰਪਲੀਸ਼ਨ ਦਿੱਤਾ ਸੀ ਇਹਨਾਂ ਨੂੰ ਸਰਟੀਫਿਕੇਟ। ਬਹੁਤ ਮੋਟੇ ਅ, ਮਤਲਬ ਰੁਪਈਆ ਇਹਨਾਂ ਨੇ ਕ- ਅ, ਰਿਸ਼ਵਤਾਂ ਦਿੱਤੀਆਂ ਜੀ। ਹਜ਼ਾਰਾਂ ਕਰੋੜ ਦਾ ਮਾਲਕ ਹੈ ਪੰਕਜ ਬਜਾਜ, ਤਿੰਨ ਵਾਰੀ ਆਲਰੇਡੀ ਜੇਲ੍ਹ ਜਾ ਚੁੱਕਾ ਉਹ ਬੰਦਾ ਅਫਸਰਾਂ ਦੀ ਖਰੀਦ ਫਰੋਖਤ ਦੇ ਵਿੱਚ। ਇੱਥੇ ਵੀ ਇਹੀ ਕੰਮ ਹੋਇਆ, ਅਫਸਰਾਂ ਦੀ ਖਰੀਦ ਫਰੋਖਤ ਕੀਤੀ ਹੈ ਤੇ ਉਹਦਾ ਖਮਿਆਜਾ ਸਾਰੇ ਰੈਜ਼ੀਡੈਂਟ ਭੁਗਤ ਰਹੇ ਆ ਛੇ ਸਾਲ ਤੋਂ ਸਰ। ਵੀ ਅ, ਸਾਨੂੰ ਪਾਣੀ ਤੱਕ ਪੀਣ ਵਾਲਾ ਨਹੀਂ ਹਜੇ ਤੱਕ ਆ। ਆ ਇੱਥੋਂ ਦੀ ਸਾਰਾ ਬੋਤਲਾਂ ਆਉਂਦੀਆਂ ਸਾਰੇ ਘਰਾਂ 'ਚ ਲੋਕ ਲੈ ਕੇ ਜਾਂਦੇ ਨੇ।
ਅੱਛਾ, ਕਿੰਨੇ
ਪੀਣ ਵਾਲਾ ਕੋਲੀਫਾਰਮ ਦੀ ਰਿਪੋਰਟ ਸਰਕਾਰ ਦੀ ਪਈ ਹੈ ਜੀ ਸਾਡੇ ਕੋਲ। ਟਾਇਲਟ ਦਾ ਪਾਣੀ ਰਲਿਆ ਹੋਇਆ ਪਿਲਾ ਰਹੇ ਸੀ ਸਾਨੂੰ।
ਸਰ, ਕਿੰਨੇ ਕੁ ਲੋਕ ਰਹਿੰਦੇ ਨੇ ਇਸ?
ਇਹ ਸਾਢੇ ਸੱਤ ਸੌ ਘਰ ਹੈ, ਸਾਢੇ ਚਾਰ ਸੌ ਘਰ ਆਇਆ ਹੋਇਆ ਜੀ ਅੰਦਰ।
ਅੱਛਾ, ਕਿੰਨ ਕਿੰਨੀ ਕੁ ਵਾਰ ਠੀਕ ਕਰ ਚੁੱਕੇ ਨੇ ਇਹ?
ਇਹ ਹੁਣ ਦੇਖੋ ਨਾ, ਇਹ ਸਾਰੀ ਐਚ ਡੀ ਲਾਈਨ ਡੈਮੇਜ ਹੈ ਜੀ ਇਹਨਾਂ ਦੀ।
ਅੱਛਾ ਜੀ।
ਕਰੋੜਾਂ ਰੁਪਏ ਦੀ ਤਾਰ ਹੈ ਜਿਹੜੀ ਕੰਪਨੀ ਭੱਜਣ ਲੱਗੀ। ਬਿਜਲੀ ਬੋਰਡ ਨੂੰ ਅਸੀਂ ਕਿਹਾ ਵੀ ਤੁਸੀਂ ਕਿਵੇਂ ਐਨਓਸੀ ਦੇਤੀ ਇਹਨਾਂ ਨੂੰ, ਠੀਕ ਨਹੀਂ? ਹੁਣ ਚੀਫ ਸਾਹਿਬ ਨਾਲ, ਇੰਦਰਜੀਤ ਜੀ ਨਾਲ ਮੇਰੀ ਗੱਲ ਹੋਈ ਹੈ ਕਾਫੀ ਦੇਰ। ਮੈਂ ਕਿਹਾ ਸਰ ਜੀ, ਅਸੀਂ ਤੁਹਾਡੇ ਕੋਲ ਬਿਜਲੀ ਲੈ ਰਹੇ ਹਾਂ, ਸਰਕਾਰ ਨੂੰ ਅਸੀਂ ਪੇ ਕਰ ਰਹੇ ਹਾਂ, ਸਰਕਾਰ ਦੀ ਜ਼ਿੰਮੇਵਾਰੀ ਹੈ ਇਹਨਾਂ ਨੂੰ ਚੋਰਾਂ ਨੂੰ ਨੱਥ ਪਾਓ, ਤੁਸੀਂ ਇਹਨਾਂ ਨੂੰ ਅੰਦਰ ਦਿਓ ਸਰ, ਇਹਨਾਂ ਤੇ ਪਰਚਾ ਦਰਜ ਕਰੋ ਤੁਸੀਂ, ਠੀਕ ਨਹੀਂ ਗੱਲ?
ਨਾਲੇ ਸਰਕਾਰ ਦਾ ਇੰਨਾ ਲਾਸ ਜਿਹੜਾ ਹੋ ਰਿਹਾ, ਉਹ ਸਰਕਾਰ ਨੂੰ ਇਹਨਾਂ ਤੇ ਪਾਉਣਾ ਚਾਹੀਦਾ।
ਇਹ ਇਹ ਹੁਣ ਹੁਣ ਜਨਰੇਟਰ ਫੂਕ ਰਹੇ ਨੇ ਲੋਕ, ਤੀਹ ਤੀਹ ਰੁਪਏ ਯੂਨਿਟ ਬਿਜਲੀ ਮਤਲਬ ਲੈ ਕੇ ਅ, ਮਤਲਬ ਚੱਲ ਰਹੇ ਨੇ, ਠੀਕ ਹੈ ਨਾ ਜੀ? ਇਹ ਇਹਨਾਂ ਦੀ ਇਹਨਾਂ ਦੀ ਸਾਰੀ ਤਾਰ ਡੈਮੇਜ ਹੈ। ਸਰਕਾਰ ਇਹਨਾਂ ਦਾ ਆ ਕੇ ਲੋਡ ਚੈੱਕ ਕਰੇ ਜਿਹੜਾ ਇਹਨਾਂ ਨੇ ਪਾਸ ਕਰਾਇਆ, ਠੀਕ ਨੇ ਜੀ? ਤੇ ਇਹ ਇਹਨਾਂ ਦੇ ਉੱਤੇ ਸਾਰੀ ਬਣਦੀ ਕਾਰਵਾਈ ਕਰੇ, ਇਹ ਜਿਹੜਾ ਕਿ ਇਹ ਸਰਕਾਰ ਜੇ ਹੁਣ ਨਾ ਨਾ ਜਾਗੀ, ਇਹ ਸਾਰਾ ਸਰਕਾਰ ਦੇ ਗਲ ਪੈਣ ਵਾਲਾ ਜੀ ਸਮਾਨ ਸਾਰਾ।
ਠੀਕ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ।
ਸਰ, ਕਿਹਨਾਂ ਨੂੰ ਐਸਡੀਓ ਸਾਹਿਬ ਨੂੰ ਜੀ, ਸ਼ਿਵਦੇਵ ਜੀ।
ਫੋਨ ਕੀਤਾ ਸੀਗਾ ਜੀ ਇਹ? ਅੱਛਾ, ਫੋਨ ਨਹੀਂ ਚੱਕਿਆ ਜੀ ਉਹਨਾਂ ਨੇ?
ਨਹੀਂ, ਫੋਨ ਨਹੀਂ, ਤੁਹਾਡੇ ਸਾਹਮਣੇ ਹੀ ਹੈ। ਕਹਿੰਦੇ ਮੈਂ ਕਰਦਾ, ਫਿਰ ਚੱਕਿਆ ਨਹੀਂ ਹੈਗਾ।
ਹਾਂਜੀ।
ਸਵੇਰੇ ਮੈਨੂੰ ਕਹਿੰਦੇ ਸੀ ਗਿਆਰਾਂ ਵਜੇ, ਮੈਂ ਦੋ ਘੰਟੇ ਤੱਕ ਭੇਜਦਾ। ਰਾਤੀ ਵੀ ਕਹਿੰਦੇ ਸੀ ਮੈਂ ਬੰਦੇ ਭੇਜਦਾ। ਅੱਜ ਸ਼ਾਮ ਨੂੰ ਬੰਦਾ ਇੱਕ ਭੇਜਿਆ ਸੀਗਾ ਜੀ, ਉਹ ਸਾਰਾ ਮਾੜਾ ਮੋਟਾ ਇਹਨਾਂ ਨੂੰ ਦੱਸ ਕੇ ਚਲਾ ਗਿਆ। ਹੁਣ ਉਹ ਵੀ ਚਲਾ ਗਿਆ ਜੀ। ਆ ਤੁਹਾਡੇ ਸਾਹਮਣੇ ਪਟਾਕਾ ਬੋਲਿਆ ਜੀ।
ਹਾਂਜੀ।
ਤੁਹਾਡੇ ਸਾਹਮਣੇ ਪਟਾਕਾ ਬੋਲਿਆ। ਕੋਈ ਇਸ ਟਾਈਮ ਦੱਸੋ ਹੁਣ ਰਾਤੀ ਕਿੱਥੇ ਜਾਣ ਜਾਣ ਲੋਕ? ਹੋਟਲਾਂ 'ਚ ਰਹਿਣਗੇ ਜੀ ਸਾਰੇ ਜਾ ਕੇ। ਇਹ ਸਾਰੀ ਨੈਗਲੀਜੈਂਸੀ ਇੱਕ ਅ, ਸਰਕਾਰ ਦੀ ਹੈ, ਜਿਨ੍ਹਾਂ ਨੇ ਇਹਨਾਂ ਨੂੰ ਕੰਪਲੀਸ਼ਨ ਸਰਟੀਫਿਕੇਟ ਦਿੱਤੇ ਨੇ ਕੰਪਨੀ ਨੂੰ।
ਮੈਨੇਜਰ ਮੈਨੇਜਰ ਕਿੱਥੇ ਹੈ? ਕੰਪਨੀ ਮੈਨੇਜਰ ਉਹ ਵੀ ਭੱਜਿਆ, ਉਹ ਵੀ ਹੈ ਨਹੀਂ ਇੱਥੇ।
ਸਾਰੀਆਂ ਐਨਓਸੀਆਂ ਸਾਰੀਆਂ ਹੈ ਨਹੀਂ ਜੀ। ਫਾਇਰ ਇਕਵਿਪਮੈਂਟ ਲੱਗੇ ਨਹੀਂ ਸਾਡੇ, ਫਾਇਰ ਹੋ ਗਈ ਕਿਸੇ ਦੇ ਆ ਮਹੀਨਾ ਪਹਿਲਾਂ, ਇੱਕ ਕਰੋੜ ਦਾ ਲੋਸ ਹੋ ਗਿਆ ਜੀ ਉਹਨਾਂ ਦਾ, ਸਾਰਾ ਘਰ ਜਲ ਗਿਆ ਜੀ ਉਹਨਾਂ ਦਾ।
ਕੰਪਨੀ ਦਾ ਮੈਨੇਜਰ ਵੀ ਨਹੀਂ
ਪਰ ਮੈਨੇਜਰ ਕਿੱਥੇ? ਮੈਨੇਜਰ ਹੀ ਹੈ ਨਹੀਂ ਕੰਪਨੀ ਦਾ ਜਿਹੜਾ ਜਿਹਦੇ ਕੋਲ ਹੋਲਡ ਆ।
ਮੈਨੇਜਰ, ਉਹ ਮੈਨੇਜਰ ਹੈ ਹੀ ਨਹੀਂ, ਉਹ ਤਾਂ ਅ, ਤੁਹਾਨੂੰ ਪਤਾ ਉੱਥੇ ਬੈਠਾ
ਕਟੋੜਾ ਤਾਂ
ਉਹ ਵੀ ਭੱਜਿਆ
ਹੋਇਆ ਕਮਰੇ 'ਚ,
ਹੋਲਡ ਆ, ਉਹ ਤਾਂ ਹੈ, ਉਹ ਵੀ ਹੈ ਨਹੀਂ ਇੱਥੇ।
ਹੋਇਆ।
ਉਹ ਵੀ ਹੈ ਨਹੀਂਗਾ ਜੀ।
ਕੰਪਨੀ ਦਾ ਮੈਨੇਜਰ ਵੀ ਦੋ ਦਿਨ ਦਾ ਆਇਆ
ਜਿਹਦਾ ਹੋਲਡ ਉਹ ਵੀ ਹੈ ਨਹੀਂ,
ਮਤਲਬ
ਨਹੀਂ।
ਜਿਹਦੇ ਕੰਪਨੀ ਹੋਲਡ ਦਿੱਤਾ ਹੋਇਆ ਕਟੋੜਾ ਤਾਂ ਆਵੇ ਨਾ, ਕੰਪਨੀ ਉਹ ਵੀ ਨਹੀਂ ਹੈਗੀ।
ਤੁਸੀਂ ਸਰ ਜੀ, ਸਾਡਾ ਐਸਟੀਪੀ ਦਾ ਪਾਈਪ ਨਹੀਂ ਪਿਆ, ਉਹਦਾ ਵੀਹ ਕਰੋੜ ਰੁਪਈਆ ਲੱਗਣਾ ਹੈ। ਅੱਠ ਕਰੋੜ ਰੁਪਈਆ ਗਲਾਡਾ ਤੋਂ ਮੈਂ ਪਾਸ ਕਰਾ ਕੇ ਲਿਆ ਮੈਂ। ਅਠਾਰਾਂ ਡੈਰੀ ਨੰਬਰ ਲੱਗੇ ਨੇ ਉੱਥੇ, ਜਿਹੜਾ ਦਸ ਸਾਲ ਪਹਿਲਾਂ ਕੰਪਨੀ ਨੂੰ ਲਾਣੀ ਚਾਹੀਦੀ ਸੀ ਫਾਈਲ, ਇਹਨਾਂ ਨੇ ਨਹੀਂ ਲਾਈ। ਸੀਵਰੇਜ ਦਾ ਪਾਣੀ ਸਾਰਾ ਪਿੱਟਾਂ 'ਚ ਸੁੱਟਦੇ ਰਹੇ। ਤੁਸੀਂ ਕੱਲ੍ਹ ਵੀ ਕੀਤਾ ਹੋਣਾ ਕਵਰ, ਤੁਸੀਂ ਦੇਖਿਆ ਹੀ ਹੈ ਸਰ, ਸਾਰੇ ਸਿਹਤ ਵਿਭਾਗ ਸਾਰੇ ਆਏ ਹੋਏ ਸੀ ਅਫਸਰ ਗਲਾਡਾ।
ਹਾਂਜੀ ਹਾਂਜੀ, ਪਰਸੋਂ ਕੀਤਾ ਜੀ। ਹਾਂਜੀ।
ਤੁਸੀਂ ਪਿੱਟਾਂ ਦਾ ਹਾਲ ਦੇਖਿਆ ਸੀ ਕਿੰਨਾ ਉਹਦੇ 'ਚ ਸੀਵਰੇਜ ਦਾ ਪਾਣੀ ਸਾਰਾ ਮਿਲਿਆ ਕੱਲ੍ਹ ਵੀ। ਉਹਦੇ ਰਿਪੋਰਟਾਂ ਹੀ ਰਿਪੋਰਟਾਂ ਲਈ ਜਾਂਦੇ। ਅਸੀਂ ਰਿਪੋਰਟਾਂ ਥੋੜ੍ਹੀ ਪੀਣੀਆਂ ਹੈਗੀਆਂ, ਸਾਨੂੰ ਪਾਣੀ ਸਾਫ਼ ਕਰੋ। ਦੁਬਾਰਾ ਦੁਬਾਰਾ ਰਿਪੋਰਟਾਂ ਤਿਆਰ ਕਰਾਈ ਜਾਂਦੇ ਜੀ। ਪ੍ਰਾਈਵੇਟ ਲੈਬ ਤੋਂ ਰਿਪੋਰਟ ਆਪਣੀ ਲਿਆਂਦੀ ਕੰਪਨੀ ਦਸ ਹਜ਼ਾਰ ਵਾਲੀ, ਉਹ ਲਾ ਦਿੰਦੇ ਜੀ ਸਰਕਾਰੀ ਦਫ਼ਤਰ ਦੇ ਜੋ ਉੱਦਾਂ ਹੀ ਖਾਣਾ ਪੂਰਤੀਆਂ ਕਰੀ ਜਾਂਦੇ ਜੀ ਸਾਰੀਆਂ। ਆ ਤੁਸੀਂ ਅ, ਅ, ਬਿਜਲੀ ਦਾ ਸਿਸਟਮ ਦੇਖ ਲਓ, ਆ ਚਾਲੀ ਘੰਟੇ ਹੋ ਗਏ ਬਿਜਲੀ ਨਹੀਂ ਇਹਨਾਂ ਕੋਲ ਠੀਕ ਹੋ ਰਹੀ।
ਮੇਰਾ ਨਾਮ ਵਰਿੰਦਰ ਸਹਿਗਲ ਹੈ ਜੀ। ਅਸੀਂ ਐਲਡੀਕੋ ਸਟੇਟ ਵਨ ਜਲੰਧਰ ਬਾਈਪਾਸ ਰੋਡ ਤੋਂ, ਜੀਟੀ ਰੋਡ ਦੇ ਰੈਜ਼ੀਡੈਂਟ ਆ ਤੇ ਜਿਹੜਾ ਸਾਨੂੰ ਕਾਫੀ ਦਿੱਕਤਾਂ ਆ ਰਹੀਆਂ ਹੈ, ਕਾਫੀ ਦੇਰ ਤੋਂ ਦਿੱਕਤਾਂ ਦਾ ਸਾਹਮਣਾ ਕਰਿਆ ਆ ਰਿਹਾ ਹੈ। ਅਸੀਂ ਦੋ ਹਜ਼ਾਰ ਅਠਾਰਾਂ ਤੋਂ ਰੈਗੂਲਰ ਪ੍ਰਸ਼ਾਸਨ ਨਾਲ ਗੁਹਾਰ ਲਗਾ ਰਹੇ ਹਾਂ ਕੰਪਨੀ ਦੇ ਖਿਲਾਫ ਕਿ ਕੰਪਨੀ ਕਰੋ ਅੱਸੀ ਕਿੱਲੇ ਦੀ ਕਲੋਨੀ ਹੈ, ਸਾਢੇ ਸੱਤ ਸੌ ਦੇ ਆਸ-ਪਾਸ ਰੈਜ਼ੀਡੈਂਟ ਹੈ, ਕਰੋੜਾਂ ਰੁਪਏ ਕੰਪਨੀ ਨੇ ਸਾਡੇ ਕੋਲੋਂ ਲਏ ਹੈ ਸਾਨੂੰ ਸੁਵਿਧਾਵਾਂ ਦੇਣ ਵਾਸਤੇ, ਬਟ ਇਹਨਾਂ ਨੇ ਕੋਈ ਸੁਵਿਧਾਵਾਂ ਨਹੀਂ ਦਿੱਤੀਆਂ। ਗਲਾਡਾ ਪ੍ਰਸ਼ਾਸਨ ਨੇ ਇਹਨਾਂ ਨੂੰ ਕੰਪਲੀਸ਼ਨ ਸਰਟੀਫਿਕੇਟ ਵੀ ਦੇ ਦਿੱਤਾ ਸੀ ਦੋ ਹਜ਼ਾਰ ਉੱਨੀ ਦੇ ਵਿੱਚ। ਅੱਜ ਪੰਜ ਸਾਲ ਹੋ ਗਏ ਆ, ਅਸੀਂ ਲਗਾਤਾਰ ਲੜਾਈ ਲੜ ਰਹੇ ਹਾਂ ਕਿ ਸਾ- ਇਹਨਾਂ ਦਾ ਕੰਪਲੀਸ਼ਨ ਗਲਤ ਦਾਇਰ ਹੋਇਆ ਹੈ, ਇੱਥੇ ਕਮੀਆਂ ਬਹੁਤ ਜ਼ਿਆਦਾ ਹੈ, ਕਰੋੜਾਂ ਰੁਪਏ ਦੇ ਕੰਮ ਪੈਂਡਿੰਗ ਹੈ, ਪੀਣ ਦਾ ਪਾਣੀ ਤੱਕ ਸਾਫ਼ ਨਹੀਂ ਹੈ ਤੇ ਫਿਰ ਵੀ ਪਤਾ ਨਹੀਂ ਪ੍ਰਸ਼ਾਸਨ ਨੇ ਕਿਸ ਤਰ੍ਹਾਂ ਮਿਲੀ ਭਗਤ ਕਰਕੇ ਇੱਥੇ ਦੇਖੋ ਜੀ, ਬਿਆਲੀ ਘੰਟੇ ਹੋ ਗਏ ਆ ਸਾਨੂੰ ਅੱਜ ਅੱਜ ਅਸੀਂ ਬੈਠੇ ਆ, ਦੋ ਦਿਨ ਦੋ ਤਿੰਨ ਦਿਨ ਹੋ ਗਏ ਆ, ਬਿਲਕੁਲ ਲਾਈਟ ਨਹੀਂ ਹੈਗੀ। ਕੱਲ੍ਹ ਦੀ ਲਾਈਟ ਨਹੀਂ ਹੈਗੀ, ਚਾਲੀ ਤੇ ਉੱਪਰ ਘੰਟੇ ਹੋ ਚੁੱਕੇ ਹੋਏ ਆ। ਲੋਕਾਂ ਦੇ ਘਰੇ ਪਾਣੀ ਪੀਣ ਵਾਲਾ ਮੁੱਕਣ ਤੇ ਆ ਗਿਆ ਹੋਇਆ ਹੈ। ਤੇ ਸਾਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਜਦੋਂ ਗਲਾਡਾ ਨੇ ਕੰਪਲੀਸ਼ਨ ਦਿੱਤਾ, ਉਹਦੇ ਵਿੱਚ ਪੀਐਸਪੀਸੀਐਲ ਦੀ ਐਨਓਸੀ ਲੱਗੀ ਹੋਈ ਸੀ ਤੇ ਉਹਨੇ ਕਿਸ ਪੱਧਰ ਤੇ ਦੇਤਾ ਕਿ ਜਦੋਂ ਇੱਥੇ ਤੁਹਾਡੇ ਕੋਲ ਅ, ਸ- ਹਜੇ ਤਿੰਨ ਸੌ ਚਾਰ ਸੌ ਰੈਜ਼ੀਡੈਂਟ ਆਇਆ ਹੈ, ਹਜੇ ਸਾਢੇ ਤਿੰਨ ਸੌ ਦੇ ਆਸ-ਪਾਸ ਹੋਰ ਰੈਜ਼ੀਡੈਂਟ ਆਣਾ ਹੈ ਤੇ ਅੱਜ ਜੇ ਇਹ ਹਾਲ ਹੈ, ਕੰਪਨੀ ਨੇ ਮੈਸੇਜ ਪਾਤਾ ਜੀ, ਅਸੀਂ ਛੱਡ ਕੇ ਚੱਲੇ ਹਾਂ ਲਵਾਰਸ ਕਲੋਨੀ, ਤੇ ਅਸੀਂ ਕਿੱਥੋਂ ਸਾਂਭਾਂਗੇ? ਅਸੀਂ ਰੈਜ਼ੀਡੈਂਟ, ਐਡੀ ਵੱਡੀ ਕਲੋਨੀ ਕਿੱਥੋਂ ਸਾਂਭੂਗੀ ਸਾਰਾ ਕੁਝ, ਕਿੱਥੋਂ ਮੇਨਟੇਨ ਕਰ ਪਾਣਗੇ? ਇਹ ਕੰਪਨੀ ਵਾਲਿਆਂ ਨੂੰ ਚਾਲੀ ਚਾਲੀ ਘੰਟੇ ਫਾਲਟ ਨਹੀਂ ਲੱਭ ਰਿਹਾ ਤੇ ਅਸੀਂ ਇਹਨੂੰ ਕਿੱਦਾਂ ਸਾਂਭਾਂਗੇ? ਸਰਕਾਰਾਂ ਦਾ ਸਾਨੂੰ ਸਮਝ ਨਹੀਂ ਆ ਰਿਹਾ ਕਿ ਸਰਕਾਰ ਕਿਉਂ ਬਿਲਕੁਲ ਇੱਕਦਮ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ। ਇੰਨੇ ਹਾਈ ਕੋਰਟ ਤੋਂ ਆਰਡਰ ਹੋ ਚੁੱਕੇ ਹੋਏ ਸਰਕਾਰ ਨੂੰ, ਪੁੱਡਾ ਨੂੰ, ਪੁੱਡਾ ਦੇ ਸੈਕਟਰੀ ਨੂੰ, ਗਲਾਡਾ ਨੂੰ, ਗਲਾਡਾ ਚੀਫ ਨੇ ਨੋਟਿਸ ਦੇਤਾ ਹੋਇਆ ਕੰਪਨੀ ਨੂੰ ਕਿ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਕਲੋਨੀ ਕੱਟੀ ਹੈ, ਤੁਸੀਂ ਮੇਨਟੇਨ ਕਰਨੀ ਹੈ। ਕੰਪਨੀ ਦੇ ਸਿਰ ਤੇ ਜੂੰ ਤੱਕ ਨਹੀਂ ਰੇਂਗ ਰਹੀ। ਪਤਾ ਨਹੀਂ ਜਾਂ ਤਾਂ ਪ੍ਰਸ਼ਾਸਨ ਨੂੰ ਕੋਈ ਕੰਪਨੀ ਦਾ ਇਹੋ ਜਿਹਾ ਡਰ ਹੈ ਜਾਂ ਕੰਪਨੀ ਦੇ ਪਿੱਛੇ ਕੋਈ ਪੋਲੀਟੀਕਲ ਸਪੋਰਟ ਹੈ ਜਾਂ ਕੀ ਸਪੋਰਟ ਹੈ, ਸਾਨੂੰ ਕੁਝ ਨਹੀਂ ਸਮਝ ਆ ਰਿਹਾ। ਅਸੀਂ ਸਾਰੇ ਰੈਜ਼ੀਡੈਂਟ ਪਰੇਸ਼ਾਨ ਬੈਠੇ।
ਤੁਸੀਂ ਤੁਸੀਂ ਵਿਧਾਇਕ ਸਾਹਿਬ ਨਾਲ ਜਾਂ ਕਿਸੇ ਸੀਨੀਅਰ ਅਧਿਕਾਰੀ ਨਾਲ ਗੱਲਬਾਤ ਕੀਤੀ?
ਬਿਲਕੁਲ ਜੀ, ਅਸੀਂ ਸਾਡੇ ਸੰਗੋਵਾਲ ਜੀ ਨੂੰ ਵੀ, ਅਸੀਂ ਉਹਨਾਂ ਦੇ ਥਰੂ ਵੀ ਸੀਐਮ ਸਾਹਿਬ ਨੂੰ ਲੈਟਰ ਅੱਗੇ ਭੇਜੀ ਸੀ, ਉਹਨਾਂ ਨੇ ਮਾਰਕ ਕਰਕੇ ਭੇਜੀ ਸੀ। ਸੀਐਮ ਸਾਹਿਬ ਨੇ ਵੀ ਇਹੀ, ਸੰਗੋਵਾਲ ਜੀ ਨੇ, ਐਮਐਲਏ ਸਾਹਿਬ ਨੇ ਵੀ ਇਹੀ ਕਿਹਾ ਸੀ ਕਿ ਇਹਨਾਂ ਦੀ ਮੰਗਾਂ ਜਿਹੜੀਆਂ ਬਿਲਕੁਲ ਜਾਇਜ਼ ਹੈ। ਅੱਜ ਵੀ ਉਹਨਾਂ ਨੇ ਫੁੱਲ ਸਪੋਰਟ ਕਰਕੇ ਚੀਫ ਨੂੰ, ਇੰਜੀਨੀਅਰ ਨੂੰ ਭੇਜਿਆ ਇੱਥੇ ਬਿਜਲੀ ਦਾ ਮਸਲਾ ਸੋਲਵ ਕਰਨ ਵਾਸਤੇ। ਬਟ ਉਹ ਕਹਿੰਦੇ ਆ ਜੀ ਕਿ ਕੰਪਨੀ ਦੇ ਅਸੀਂ ਬਾਹਰ ਤੱਕ ਸਾਡੀ ਰਿਸਪੌਂਸਿਬਿਲਟੀ ਹੈ ਪੀਐਸਪੀਸੀਐਲ ਦੀ, ਜਿਹੜੀ ਕਲੋਨੀ ਦੇ ਅੰਦਰ ਹੈ ਉਹ ਕੰਪਨੀ ਦੀ ਜ਼ਿੰਮੇਵਾਰੀ ਹੈ, ਤੇ ਕੰਪਨੀ ਕਿਵੇਂ ਛੱਡ ਕੇ ਜਾ ਸਕਦੀ ਹੈ ਐਡਾ ਵੱਡਾ ਸਿਸਟਮ ਨੂੰ, ਐਡੇ ਵੱਡੇ ਨੂੰ? ਸਾਡੇ ਸਾਰੇ ਜੀ ਘਰ ਦੇ ਬਜ਼ੁਰਗ, ਮਾਵਾਂ, ਭੈਣਾਂ ਸਾਰੀਆਂ, ਬੱਚੇ ਛੋਟੇ ਛੋਟੇ, ਪਾਣੀ ਪੀਣ ਤੱਕ ਹੈ ਨਹੀਂਗਾ।
ਛੋਟੇ ਛੋਟੇ ਬੱਚੇ ਪਰੇਸ਼ਾਨ ਹੋ ਰਹੇ ਨੇ।
ਮਤਲਬ ਗਰਮੀ ਇੰਨੀ ਹੋ ਰਹੀ ਹੈ, ਹੁਣ ਟੈਂਪਰੇਚਰ ਦੇਖੋ ਕਿੰਨਾ ਹਾਈ ਹੁੰਦਾ ਜਾ ਰਿਹਾ, ਮੀਂਹ ਪੈ ਰਿਹਾ, ਮਤਲਬ ਕਿੱਦਾਂ ਅਸੀਂ ਜੀ ਰਹੇ ਹਾਂ ਸਾਨੂੰ ਪਤਾ ਹੈ ਇੱਥੇ।
ਕੀ ਅਪੀਲ ਕਰਦੇ ਹੋ ਸਰਕਾਰ ਨੂੰ, ਪ੍ਰਸ਼ਾਸਨ?
ਅਸੀਂ ਇਹੀ ਅਪੀਲ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ ਕਿ ਜੋ ਵੀ ਇਹਨਾਂ ਦੀਆਂ ਕਮੀਆਂ, ਇਹਨਾਂ ਦਾ ਸਭ ਤੋਂ ਪਹਿਲਾਂ ਤਾਂ ਕੰਪਲੀਸ਼ਨ ਸਰਟੀਫਿਕੇਟ ਰੱਦ ਕੀਤਾ ਜਾਵੇ, ਨਹੀਂ ਤਾਂ ਇਹਨੂੰ ਹੈਂਡਓਵਰ ਆਪ ਲਿਆ ਜਾਵੇ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਪੀਐਸਪੀਸੀਐਲ ਕੋਲ ਜਾਂਦੇ ਹਾਂ ਤੇ ਉਹ ਕਹਿੰਦੀ ਹੈ ਜੀ ਕਿ ਨਹੀਂ ਜੀ, ਤੁਹਾਡੀ ਕੰਪਨੀ ਦੀ ਜ਼ਿੰਮੇਵਾਰੀ ਹੈ। ਕੰਪਨੀ ਕਹਿੰਦੀ ਹੈ ਸਾਡੀ ਜ਼ਿੰਮੇਵਾਰੀ ਨਹੀਂ ਹੈ, ਤੁਸੀਂ ਸਰਕਾਰ ਦੀ ਜ਼ਿੰਮੇਵਾਰੀ ਹੈ। ਤੇ ਸਾਨੂੰ ਇਹੀ, ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਜੋ ਹੋ ਸਕੇ। ਕ੍ਰਿਮੀਨਲ ਐਕਟ ਹੈ ਕਿ ਇੱਦਾਂ ਤੁਸੀਂ ਗੰਦਾ ਪਾਣੀ, ਮਤਲਬ ਲਿਟਰਲੀ ਸੀਵਰੇਜ ਵਾਲਾ ਪਾਣੀ ਸਾਨੂੰ ਘਰਾਂ 'ਚ ਪੀਣ ਵਾਸਤੇ ਸਪਲਾਈ ਕੀਤਾ ਜਾ ਰਿਹਾ, ਤੇ ਇਹਨਾਂ ਤੇ ਕ੍ਰਿਮੀਨਲ ਐਕਟ ਕੀਤਾ ਜਾਵੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।